ਸਤਿ ਸ਼੍ਰੀ ਅਕਾਲ ਜੀ। ਹੋਰ ਕਿੱਦਾਂ ਹਾਲ ਜੀ? ਸਭ ਠੀਕ ਠਾਕ ਹੋਣਗੇ। ਅੱਜ ਮੈਂ ਤੁਹਾਨੂੰ ਏਅਰ ਕੂਲ Ramtex ਦੇ ਵਿੱਚ ਜੋ ਕਿ ਸਲਵਾਰ ਵਰਕ ਤੇ ਜੋ ਉਸਦਾ ਟੌਪ ਹੈ, ਸ਼ਰਟ ਹੈ, ਉਸ ਦੇ ਵਿੱਚ ਵਰਕ ਤੇ ਦੁਪੱਟਾ ਮਸਲੀਨ ਦੇ ਵਿੱਚ, ਮਸਲੀਨ ਟੈਬੀ ਹੈ ਨਾ। ਜੇ ਮੈਂ ਤੁਹਾਡੇ ਸਾਹਮਣੇ ਦੇਖੋ ਖੋਲ੍ਹਣ ਲੱਗੀ ਹਾਂ, ਇਹ ਹੈਗਾ ਔਲਿਵ, ਇਹਨੂੰ ਗ੍ਰੀਨ ਕਹਿੰਦੇ ਆ, ਜਿੱਦਾਂ ਜ਼ਹਿਰ ਮੋਰਾ ਜਿੱਦਾਂ ਕਲਰ। ਦੇਖੋ ਜੀ, ਆਹ ਦੇਖੋ Ramtex ਦੀ ਇਸ 'ਤੇ ਮੋਹਰ ਲੱਗੀ ਆ। ਰਾਮ ਹਰੇਕ ਜਿੱਦਾਂ ਜਾਣੀ ਕਿ ਇਹਦੀ ਕੰਨੀ ਕੰਨੀ 'ਤੇ ਮੋਹਰ ਲੱਗੀ ਹੋਵੇਗੀ। ਇਸ ਦੇ ਵਿੱਚ ਦੇਖੋ, ਮੈਂ ਤੁਹਾਡੇ ਸਾਹਮਣੇ ਫਰੈਸ਼ ਖੋਲ੍ਹ ਰਹੀ ਹਾਂ ਤੇ ਅਸੀਂ ਆਪ ਵੀ ਨਹੀਂ ਦੇਖੀ ਦੇ ਹੈਗੇ ਕੱਪੜਾ ਜਿੱਦਾਂ ਖੋਲ੍ਹ ਕੇ। ਤੇ ਦੇਖੋ ਨਾ, ਇਸ 'ਤੇ ਇਸ ਤਰ੍ਹਾਂ ਪੈਨਲ ਬਣੇ ਹੋਏ ਆ ਲੇਸ ਵਰਕ ਦੇ ਨਾਲ, ਹੈ ਨਾ। ਲੇਸ ਵਰਕ ਦੇ ਨਾਲ ਪੈਨਲ ਹੈ ਬਣੇ ਹੋ। ਤੇ ਫਿਰ ਉਹਨਾਂ ਨੇ ਨਾ ਇੱਥੇ ਮਤਲਬ ਫਿਰ ਪੈ ਜਿੱਦਾਂ ਲੇਸਾਂ ਅੱਗੇ ਪਿੱਛੇ ਦੇ ਕੇ ਫਿਰ ਬਹੁਤ ਵਧੀਆ ਜਿੱਦਾਂ ਘੇਰਾ ਬਣਾਇਆ ਹੈ ਨਾ। ਤੇ ਇਹ ਆਲ ਓਵਰ ਨਹੀਂ ਹੈਗਾ ਤੇ ਮੈਚਿੰਗ ਹੈ। ਇਹਦੀਆਂ ਸਲ ਜਿਹੜੀਆਂ ਜੋ ਬਾਜੂ ਹੋ ਗਈਆਂ, ਉਹ ਵੀ ਵੱਧ ਹੋ ਗਈਆਂ ਤੇ ਇਸ ਦੇ ਸਲਵਾਰ 'ਤੇ ਵੀ ਵਰਕ ਹੈ। ਦੇਖੋ ਜੀ ਸਲਵਾਰ 'ਤੇ, ਹਾਂਜੀ, ਇਹੀ ਆ ਸਿੱਧਾ ਪਾਸਾ। ਦੇਖੋ ਸਲਵਾਰ 'ਤੇ ਤੁਸੀਂ ਜਾਣੀ ਕਿ ਇਹ ਗੋਡਿਆਂ ਤੱਕ ਤੁਹਾਡੀ ਸਲਵਾਰ ਆਊਗੀ ਜਿੱਦਾਂ ਨਾ। ਹਾਂਜੀ, ਆਹ ਦੇਖੋ ਸਲਵਾਰ ਵਰਕ ਦੇਖੋ ਕਿੰਨਾ ਸੋਹਣਾ ਹੈ ਨਾ। ਦੇਖ ਲਈ ਜੀ ਸਲਵਾਰ ਵਰਕ, ਜਿੱਦਾਂ ਪੈਟਰੋਲ ਦਾ ਕਲਰ ਨਹੀਂ ਹੁੰਦਾ, ਇਸ ਤਰ੍ਹਾਂ ਦਾ ਹੈ ਨਾ। ਤੇ ਕਮੀਜ਼ ਦੀ ਜਿਹੜੀ ਸ਼ਰਟ ਹੈ ਨਾ, ਉਹਦੇ ਵਿੱਚ ਬਰੀਕ ਬਰੀਕ ਜਿਹੀਆਂ ਜਿੱਦਾਂ ਨਾ ਟੈਬੀ ਨਹੀਂ ਹੁੰਦੀ ਆਪਣੀ, ਟੈਬੀ ਵਾਂਗ ਲਾਈਨਾਂ ਆ ਜਿੱਦਾਂ। ਤੇ ਇਹਦਾ ਪੈਨਲ ਹੋ ਗਿਆ ਤੇ ਘੇਰਾ ਹੋ ਗਿਆ। ਤੇ ਇਸ ਦਾ ਦੁਪੱਟਾ ਹੁਣ ਮੈਂ ਤੁਹਾਡੇ ਸਾਹਮਣੇ ਖੋਲ੍ਹਣਾ, ਮਸਲੀਨ ਦਾ ਦੁਪੱਟਾ ਆ। ਤੇ ਇਸ ਦੀ ਕੀਮਤ ਹੈਗੀ ਆ, ਅਸੀਂ ਲੈਸ ਕਰਕੇ ਜਿੱਦਾਂ ਹੈ ਨਾ ਹੁਣ ਲਾਈ ਆ ਸਾਢੇ ਚੌਵੀ ਸੌ ਰੁਪਈਆ। ਪਹਿਲਾਂ ਪੱਚੀ ਸੌ ਪੱਚੀ ਸੀ ਜਿੱਦਾਂ, ਤੇ ਹੁਣ ਦੇਖੋ ਕਿੰਨਾ ਵਧੀਆ ਦੁਪੱਟਾ। Ramtex ਦੇ ਤੁਸੀਂ ਮਤਲਬ ਕੋਈ ਨਹੀਂ ਫਿਕਰ ਕਰਨਾ ਹੈ ਨਾ। ਦੇਖੋ ਜਿਸ ਤਰ੍ਹਾਂ ਸੂਟ ਆ ਨਾ, ਉਸੇ ਤਰ੍ਹਾਂ ਦੇ ਵਿੱਚ ਦੇਖੋ ਕਿੰਨੇ ਸੋਹਣੇ ਸੋਹਣੇ ਕਲਰ ਆ, ਕਿੰਨੇ ਪਿਆਰੇ ਆ ਨਾ। ਦੇਖੋ ਮਸਲੀਨ ਦਾ ਦੁਪੱਟਾ, ਚਾਰੇ ਪਾਸੇ ਲੇਸ ਵਰਕ ਤੇ ਇਸ ਤਰ੍ਹਾਂ ਢਾਈ ਮੀਟਰ ਦਾ ਦੁਪੱਟਾ ਇਹਨਾਂ ਦਾ ਹੁੰਦਾ ਹੈ ਤੇ ਛੇ ਮੀਟਰ ਸੂਟ ਹੁੰਦਾ ਹੈ ਨਾ। ਦੇਖੋ ਕਿਸ ਤਰ੍ਹਾਂ ਚਮਕਦਾ ਹੈ, ਜਿੱਦਾਂ ਗ੍ਰੇਸ ਕਿੰਨੀ ਆ ਹਨਾ। ਅਗਰ ਤੁਸੀਂ ਨਾ ਪ੍ਰਿੰਟਡ ਸੂਟ ਵੀ ਲਓਗੇ Ramtex ਤੋਂ, ਤੁਹਾਨੂੰ ਹਜ਼ਾਰ ਰੁਪਏ ਤੋਂ ਘੱਟ ਨਹੀਂ ਪੈਣਾ। ਤੇ ਉਹਦੇ ਨਾਲ ਤੁਸੀਂ ਦੁਪੱਟਾ ਲਓਗੇ, ਫਿਰ ਐਮਬ੍ਰੋਇਡਰੀ ਕਰਾਉਂਗੇ। ਤੇ ਇਹ ਨਾ ਸੂਟ ਸਤਾਰਾਂ ਸੌ, ਸਾਢੇ ਸਤਾਰਾਂ ਸੌ ਤੋਂ ਸ਼ੁਰੂ ਹੋ ਜਾਂਦੇ ਦੁਪੱਟਿਆਂ ਵਾਲੇ, ਬਹੁਤ ਵਧੀਆ ਹੁੰਦੇ ਆ। ਜਿੱਦਾਂ ਕੋਈ ਦੁਪੱਟਾ ਕੋਈ ਤੁਹਾਨੂੰ ਕੋਈ ਕੋਈ ਚੀਜ਼ ਨਹੀਂ ਕਰਾਉਣੀ ਪੈਂਦੀ ਆ ਐਕਸਟਰਾ ਜਿੱਦਾਂ ਨਾ। ਇਹ ਤੁਹਾਡੇ ਘਰ ਤੱਕ ਸਾਢੇ ਚੌਵੀ ਸੌ ਰੁਪਏ ਵਿੱਚ ਮਿਲੇਗਾ। ਦੇਖੋ ਕਿੰਨਾ ਵਧੀਆ ਹੈ ਨਾ। ਤੇ ਇਹ ਸੂਟ ਮਤਲਬ ਸਲਵਾਰ ਵਰਕ ਤੇ ਹੈ, ਸਲਵਾਰ ਵਰਕ ਬਹੁਤ ਵਧੀਆ ਹੈ। ਸਲਵਾਰ ਵਰਕ ਹੋ ਗਿਆ, ਦੇਖੋ ਕਿੰਨਾ ਪਿਆਰਾ। ਤੇ ਇਧਰੋਂ ਘੇਰਾ ਵਰਕ, ਘੇਰਾ ਵਰਕ ਦੇਖੋ ਕਿੰਨਾ ਪਿਆਰਾ ਲੱਗਦਾ। ਜਿੱਦਾਂ ਇਹਦੇ ਵਿੱਚ ਵੀ ਨਾ ਲਾਈਨਾਂ ਜਿੱਦਾਂ ਮਤਲਬ ਟੈਬੀ ਲੱਦੀ ਉਹਦੇ ਵਾਂਗੂ ਆ, ਜਿੱਦਾਂ ਬਰਬਰੀ ਵਾਂਗੂ ਵੀ ਆ, ਪਰ ਹੈ ਏਅਰ ਕੂਲ ਹੈ। ਤੁਹਾਨੂੰ ਕੋਈ ਲਾਈਨਿੰਗ ਲਗਾਉਣ ਦੀ ਲੋੜ ਨਹੀਂ, ਐਕਸਟਰਾ ਲਾਈਨਿੰਗ ਲਗਾਉਣ ਦੀ ਲੋੜ ਨਹੀਂ। ਇਹਦੇ ਵਿੱਚ ਅਸੀਂ ਕਲਰ ਤੁਹਾਨੂੰ ਸ਼ੋਅ ਕਰ ਦੇਣੇ ਆ, ਪਰ ਆਪਾਂ ਹਨਾ ਇਹਦੇ ਖੋਲ੍ਹਣੇ ਨਹੀਂ ਹੈਗੇ, ਕਿਉਂਕਿ ਅਗਰ ਅਸੀਂ ਜਦੋਂ ਤੁਹਾਨੂੰ ਭੇਜਣਾ ਆ, ਤੁਹਾਨੂੰ ਪੂਰਾ ਚੈੱਕ ਕਰਕੇ ਭੇਜਾਂਗੇ। ਇਹਦੇ ਵਿੱਚ ਕਲਰ ਹੈਗੇ ਆ ਚਾਰ। ਤੁਸੀਂ ਆ ਕਿਤੇ ਵੀ ਜਿੱਦਾਂ ਸਰਚ ਕਰ ਸਕਦੇ ਹੋ ਇਹਨਾਂ ਦਾ ਹਨਾ ਲੋਗੋ ਜਿੱਦਾਂ। ਤੇ ਇਹ ਕਲਰ ਆ ਗਿਆ ਜੀ ਮਹਿੰਦੀ ਸ਼ੇਡ, ਦੇਖੋ ਕਿੰਨਾ ਪਿਆਰਾ ਮਹਿੰਦੀ ਸ਼ੇਡ ਹਨਾ। ਇਸ ਦੇ ਨਾਲ ਦੁਪੱਟਾ ਜਿੱਦਾਂ ਮੈਂ ਤੁਹਾਨੂੰ ਦਿਖਾ ਰਹੀ ਆ, ਇਹ ਆ, ਠੀਕ ਹੈ ਜੀ। ਮਹਿੰਦੀ ਸ਼ੇਡ ਸਾਢੇ ਚੌਵੀ ਸੌ ਰੁਪਈਏ ਤੱਕ ਤੁਹਾਡੇ ਘਰ ਤੱਕ ਪਹੁੰਚ ਜਾਊਗਾ ਹਨਾ। ਕੋਈ ਕੋਰੀਅਰ ਨਹੀਂ ਦੇਣਾ, ਤੁਸੀਂ ਆਪਣਾ ਪਿੰਡ ਦਾ, ਸ਼ਹਿਰ ਦਾ ਐਡਰੈਸ ਦੇਣਾ, ਕੋਡ ਨੰਬਰ ਦੇਣਾ ਤੇ ਪੈਸੇ ਤੁਸੀਂ ਪਹਿਲਾਂ ਦੇ ਦੇਣੇ। ਤੇ ਇਹ ਆ ਗਿਆ ਵਾਈਨ ਕਲਰ, ਵਾਈਨ ਕਲਰ। ਤੇ ਇਸ ਦੀਆਂ ਵੀ ਮੈਂ ਖੋਲ੍ਹਦੀ ਤਾਂ ਨਹੀਂ, ਇੱਕ ਤਾਂ ਸਾਡੇ ਕੋਲ ਬੰਦੇ ਨਹੀਂ ਹੈਗਾ ਹਨਾ, ਅਸੀਂ ਆਪੇ ਕਰਦੇ ਕੰਮ। ਤੇ ਇਸ ਤਰ੍ਹਾਂ ਪੈਨਲ ਆ ਤੇ ਇਹ ਹੈਗਾ ਦੁਪੱਟਾ ਵਰਕ, ਬੋਟਮ ਵਰਕ, ਘੇਰਾ ਵਰਕ, ਪੈਨਲ ਵਰਕ। ਸਾਢੇ ਚੌਵੀ ਸੌ ਤੱਕ ਤੁਹਾਡੇ ਘਰ ਤੇ ਏਅਰ ਕੂਲ ਦਾ। ਤੇ ਵਿੱਚ ਬਰੀਕ ਬਰੀਕ ਦੁਪੱਟੇ 'ਚ ਵੀ ਲਾਈਨਾਂ ਆ ਤੇ ਬਰੀਕ ਬਰੀਕ ਸੂਟ ਦੇ ਵਿੱਚ ਵੀ ਇਹ ਲਾਈਨਾਂ ਹਨਾ। ਸਲਵਾਰ ਵਰਕ ਆ, ਮਸਲੀਨ ਦਾ ਦੁਪੱਟਾ, ਠੀਕ ਹੈ ਜੀ। ਆਹ ਆ ਗਿਆ ਮਹਿਰੂਨ, ਮਹਿਰੂਨ ਕਲਰ, ਮਹਿਰੂਨ ਕਲਰ ਜੀ, ਠੀਕ ਹੈ ਜੀ। ਮਹਿਰੂਨ ਕਲਰ ਆ ਗਿਆ ਤੇ ਇਸ ਦੇ ਨਾਲ ਦੁਪੱਟਾ ਦੇਖੋ, ਦੋਨੇ ਪਾਸੇ ਦੇਖੋ, ਜੋ ਪ੍ਰਿੰਟ ਹੈ ਨਾ ਉਹਨਾਂ ਨੇ ਸੂਟ ਵਿੱਚ ਆ ਤੇ ਉਹੀ ਪ੍ਰਿੰਟ ਤੁਹਾਨੂੰ ਦੁਪੱਟੇ ਵਿੱਚ ਮਿਲੂਗਾ। ਤੁਹਾਨੂੰ ਕੋਈ ਕਿਸੇ ਤਰ੍ਹਾਂ ਦੀ ਕੰਪਨੀ ਦਾ ਇਸ ਤਰ੍ਹਾਂ ਦੀ ਨਹੀਂ ਚੀਜ਼ ਮਿਲੇਗੀ ਨਾ। ਤੇ ਇਹਦਾ ਇਹਨਾਂ ਦਾ ਸਾਰਿਆਂ ਦਾ ਦੇਖੋ ਰੇਟ ਹੈਗਾ ਸਾਢੇ ਚੌਵੀ ਸੌ ਰੁਪਏ। ਚਾਰੇ ਸੂਟ ਦਿਖਾ ਲਏ ਆਪਾਂ, ਸਾਢੇ ਚੌਵੀ ਸੌ ਰੁਪਈਏ ਤੱਕ ਤੁਹਾਡੇ ਘਰ ਤੱਕ ਪਹੁੰਚੂਗਾ। ਤੇ ਤੁਸੀਂ ਸਾਡੇ ਨਾਲ ਇਹਨਾਂ ਨੰਬਰਾਂ ਤੇ ਕੰਟੈਕਟ ਕਰਨਾ। ਅਗਰ ਤੁਹਾਨੂੰ ਸੂਟ ਵਧੀਆ ਲੱਗੂਗੇ ਤਾਂ ਤੁਸੀਂ ਛੇਤੀ ਤੋਂ ਛੇਤੀ ਬੁਕਿੰਗ ਕਰਨ ਦੀ ਕੋਸ਼ਿਸ਼ ਕਰਨੀ। ਤੁਸੀਂ ਰੱਖੜੀ ਤੇ ਆਪਣੀਆਂ ਭੈਣਾਂ ਨੂੰ, ਨਣਾਨਾਂ ਨੂੰ ਹਨਾ, ਕਿਸੇ ਨੂੰ ਵੀ, ਜਾਂ ਛੋਟੇ ਮੋਟੇ ਹੋਰ ਕੋਈ ਫੰਕਸ਼ਨ ਆ, ਉਹਨਾਂ ਨੂੰ ਤੁਸੀਂ ਗਿਫਟ ਕਰ ਸਕਦੇ ਹੋ। ਮੈਂ ਆਸ ਕਰਦੀ ਹਾਂ ਤੁਹਾਨੂੰ ਸੂਟ ਸੋਹਣੇ ਲੱਗੇ ਹੋਣਗੇ। ਜੇ ਸੋਹਣੇ ਤਾਂ ਜ਼ਰੂਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਸਬਸਕ੍ਰਾਈਬ ਕਰਕੇ ਹੋਰਨਾਂ ਵਿੱਚ ਸ਼ੇਅਰ ਵੀ ਕਰਿਆ ਕਰੋ। ਤੇ ਤੁਸੀਂ ਸਾਡੇ ਜਿੱਦਾਂ ਗਾਹਕ ਆ, ਰੱਬ ਦੇ ਬਰਾਬਰ ਹੁੰਦੇ ਹਨ। ਸਤਿ ਸ਼੍ਰੀ ਅਕਾਲ ਜੀ।